ਸਤਿ ਸ਼੍ਰੀ ਅਕਾਲ। ਜਿਹੜੀਆਂ ਤਸਵੀਰਾਂ ਹੈਗੀਆਂ ਤੁਹਾਨੂੰ ਵੀਆਈਪੀ ਰੋਡ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਦੇਖ ਸਕਦੇ ਕਿ ਅੱਜ ਇਨਕਰੋਚਮੈਂਟ ਜਿਹੜੀ ਟੀਮ ਹੈਗੀ ਆ, ਉਹਦੇ ਵੱਲੋਂ ਜਿਹੜਾ ਵੀਆਈਪੀ ਰੋਡ ਤੇ ਰੇਹੜੀਆਂ ਫੜੀਆਂ ਵਾਲਿਆਂ ਦੇ ਖਿਲਾਫ ਜਿਹੜੀ ਇੱਕ ਨਕੇਲ ਕੱਸੀ ਜਾ ਰਹੀ ਹੈ, ਉਹਨਾਂ ਦਾ ਜਿਹੜਾ ਸਮਾਨ ਚੁੱਕੇ ਜਾਣ ਦੀ ਜਿਹੜੀ ਹਟਾਉਣ ਦੀ ਗੱਲ ਜਿਹੜੀ ਸਾਹਮਣੇ ਆਈ ਆ। ਦੱਸ ਦਈਏ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਵੀਆਈਪੀ ਰੋਡ zirakpur ਦੀਆਂ ਦਿਖਾ ਰਿਹਾ, ਜਿੱਥੇ ਦੇਖ ਸਕਦੇ ਕਿ ਇਨਕਰੋਚਮੈਂਟ ਟੀਮ ਜਿਹੜੀ ਨਗਰ ਕੌਂਸਲ zirakpur ਦੀ ਕਾਫੀ ਐਕਟਿਵ ਨਜ਼ਰ ਆ ਰਹੀ ਹੈ ਔਰ ਜਿਹੜੀਆਂ ਰੇਹੜੀਆਂ ਫੜੀਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਹੈ। ਦੱਸਦੇ ਕਿ ਪਿਛਲੇ ਕਾਫੀ ਸਮੇਂ ਤੋਂ ਇੱਕ ਜਿਹੜੀ ਪ੍ਰੋਬਲਮ ਆ ਰਹੀ ਸੀ ਕਿ ਵੀਆਈਪੀ ਰੋਡ ਤੇ ਜਾਮ ਲੱਗਦਾ ਔਰ ਇਹ ਰੇਹੜੀਆਂ ਫੜੀਆਂ ਵਾਲੇ ਜਿਹੜੇ ਹੈਗੇ ਆ ਸੜਕਾਂ ਦੇ ਕਿਨਾਰੇ ਜਿਹੜਾ ਲਗਾ ਕੇ ਆਵਾਜਾਈ ਨੂੰ ਪ੍ਰਭਾਵਿਤ ਕਰਦੇ। ਦੇਖ ਸਕਦੇ ਕਿ ਕਿੰਨਾ ਸਮਾਨ ਜਿਹੜਾ ਹੈਗਾ ਇਹਦੇ ਉੱਤੇ ਲੱਦਿਆ ਹੋਇਆ। ਔਰ ਇੱਥੇ ਇਹ ਵੀ ਇੱਕ ਗੱਲ ਸਾਹਮਣੇ ਆਈ ਕਿ ਇਨਕਰੋਚਮੈਂਟ ਟੀਮ ਜਿਹੜੀ ਕਾਫੀ ਘੱਟ ਹੈ, ਜਿਹੜੀ ਇਹਦੀ ਗਿਣਤੀ ਕਾਫੀ ਘੱਟ ਹੈ। ਜਿਹੜੀ ਐਮਸੀਆਂ ਨੇ ਵੀ, ਕੁਛ ਐਮਸੀਆਂ ਨੇ ਵੀ ਜਿਹੜਾ ਇਸ ਸੰਬੰਧੀ ਸਵਾਲ ਚੱਕੇ ਸੀਗੇ ਕਿ ਇਨਕਰੋਚਮੈਂਟ ਟੀਮ ਜਿਹੜੀ ਵਧਾਉਣੀ ਚਾਹੀਦੀ ਤਾਂ ਜੋ ਸਮੇਂ ਦੇ ਉੱਤੇ ਜਿਹੜੀ ਕਾਰਵਾਈ ਹੋਵੇ। ਔਰ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਵੀਆਈਪੀ ਰੋਡ ਦੀਆਂ ਦਿਖਾ ਰਿਹਾ। ਕਾਫੀ ਟ੍ਰੈਫਿਕ ਦਾ ਜਿਹੜਾ ਜਾਮ ਸਿਸਟਮ ਜਿਹੜਾ ਕਾਫੀ ਵੱਧਦਾ ਜਾ ਰਿਹਾ ਔਰ ਇਸ ਨੂੰ ਹਟਾਉਣ ਵਾਸਤੇ ਜਿਹੜੀ ਇੱਕ ਵੱਡੀ ਕਾਰਵਾਈ ਦੀ ਲੋੜ ਹੈ। ਇਹ ਆਪਾਂ ਦੇਖ ਸਕਦੇ ਕਿ ਜਿਹੜੀ ਰੇਹੜੀ ਖੜੀ ਸੀ, ਇਸ ਨੂੰ ਜ਼ਬਤ ਕਰ ਲਿਆ ਗਿਆ ਔਰ ਕਾਫੀ
ਮੂਹਰੇ ਚੱਲ ਤੂੰ, ਪਿੱਛੇ ਤੇ ਕਿਸੇ ਨੇ ਰੋਕ ਲਿਆ। ਓਏ, ਆ ਪੈਸੇ ਪੂਸੇ ਕੱਢ ਲੈ ਆਪਣੇ।
ਮੌਕੇ ਦੀਆਂ ਤਸਵੀਰਾਂ ਵੀਆਈਪੀ ਰੋਡ zirakpur।
ਆਪਣੇ ਅੰਦਰ ਤੇ ਖੋਲ ਦੇ ਯਾਰ, ਇਹ ਵੀ ਡਾਲੇ ਆਪਣਾ ਪੇਟੀਐਮ ਤੇ।
ਸਰ, ਕੀ ਨਾਂ ਹੈ ਜੀ ਆਪਣਾ?
ਮੈਂ ਉਮੇਸ਼ ਚੰਦਰ, ਇੰਸਪੈਕਟਰ।
ਅੱਛਾ, ਕੀ ਅੱਜ ਕਾਰਵਾਈ ਕਰ ਰਹੇ ਹੋ?
ਵੀਆਈਪੀ ਰੋਡ ਦੀ ਬਹੁਤ ਸਾਰੀ ਕੰਪਲੇਂਟ ਹੈ, ਜਿਹਦੇ ਨਾਲ ਐਕਸੀਡੈਂਟ ਵਗੈਰਾ ਬਹੁਤ ਜ਼ਿਆਦਾ ਹੋ ਰਹੇ ਹੈ ਤੇ ਸ਼ਾਮ ਦਾ ਵੀ ਟਾਈਮ ਬਹੁਤ ਜ਼ਿਆਦਾ ਹੁੰਦਾ, ਜਿਹਦੇ ਭੀੜ 'ਚ ਲੋਕਾਂ ਨੂੰ ਤੰਗ ਹੋਣਾ ਪੈਂਦਾ। ਸੋ ਸਵੇਰ ਤੋਂ ਹੀ ਮੈਂ ਇਹ ਮੁਹਿੰਮ ਸ਼ੁਰੂ ਕਰੀ ਸੀ, ਪਹਿਲਾਂ ਵੀ ਆਇਆ ਤਾਂ।
ਅੱਛਾ ਜੀ।
ਜਿੱਥੇ ਵੀ ਕਿਤੇ ਗਲਤ ਭੀੜ ਪੈਂਦੀ ਹੈ, ਸਮਾਨ ਫਾਲਤੂ ਰੱਖਿਆ, ਆਪਾਂ ਚੱਕ ਕੇ ਲੈ ਕੇ ਜਾ ਰਹੇ ਹਾਂ।
ਅੱਛਾ ਜੀ।
ਤੇ ਇਸ ਤੋਂ ਬਾਅਦ ਕੰਟੀਨਿਊ ਰਹੇਗਾ। ਹੁਣ ਜਿੱਥੇ ਵੀ ਦਿੱਕਤ ਆਉਂਦੀ, ਆਪਾਂ ਕੌਂਸਲ ਵੱਲੋਂ ਇਸ ਚੀਜ਼ ਨੂੰ ਰਿਮੂਵ ਕਰਾਂਗੇ।
ਕਿੱਥੇ ਕਿੱਥੇ ਅੱਜ ਕਾਰਵਾਈ ਕੀਤੀ ਜੀ?
ਵੀਆਈਪੀ ਰੋਡ ਕਰਕੇ ਆ ਰਹੇ।
ਅੱਛਾ, ਇਹ ਰੇਹੜੀ ਵੀ ਜ਼ਬਤ ਕੀਤੀ ਹੋਈ ਹੈ?
ਹਾਂਜੀ।
ਅੱਛਾ, ਇਹ ਰੇਹੜੀ ਜ਼ਬਤ ਕਰਕੇ ਇਹਨੂੰ ਬਾਅਦ 'ਚ ਜੁਰਮਾਨਾ ਲਾਉਂਦੇ, ਕੀ ਕਰਦੇ?
ਜੋ ਸਾਡੇ ਸਮਝੌਤਾ ਫੀਸ, ਅੱਗੇ ਨੂੰ ਮਾਫੀ ਮੰਗੇਗਾ ਇਹ।
ਅੱਛਾ ਜੀ।
ਮੈਂ ਨਹੀਂ ਕਰਾਂਗਾ ਕਦੇ ਵੀ।
ਅੱਛਾ ਜੀ।
ਤਾਂ ਇਸ ਕਰਕੇ ਫਿਰ
ਕੁਝ ਵਾਰਨਿੰਗ ਵੀ ਦੇਣੀ ਚਾਹੁੰਦੇ ਤੁਸੀਂ ਕਿ ਲੋਕੀ ਆਪਣੇ ਆਪ ਹਟਾ ਲੈਣ?
ਮੈਂ ਪਿਛਲੇ 2 ਮਹੀਨੇ ਤੋਂ ਤਕਰੀਬਨ ਵਾਰਨਿੰਗ ਹੀ ਦੇ ਰਿਹਾ।
ਅੱਛਾ ਜੀ।
ਤਾਂ ਜਦੋਂ ਕੋਈ ਗੱਲ ਸੁਣਦਾ ਹੀ ਨਹੀਂ ਹੈਗਾ ਤੇ ਬਾਰ-ਬਾਰ ਕੰਪਲੇਂਟ ਆਉਂਦੀ ਹੈ, ਇਸ ਕਰਕੇ ਫਿਰ ਐਕਸ਼ਨ ਤਾਂ ਜ਼ਰੂਰੀ ਹੈ।
ਕੋਈ ਸਾਡੀ ਮੀਡੀਆ ਰਾਹੀਂ ਕੋਈ ਅਪੀਲ ਕਰਨੀ ਚਾਹੋ ਤੁਸੀਂ?
ਮੀਡੀਆ ਵੀਰਾਂ ਦੀ ਹੈਲਪ ਰਹੀ ਹੈ ਤਾਂ ਕਿ ਜੇ ਕਿਤੇ ਗਲਤ ਇਨਕਰੋਚਮੈਂਟ ਹੋਈ ਵੀ ਹੈ, ਸਾਡੇ ਨਾਲ ਕੰਟੈਕਟ ਕਰਨ, ਅਸੀਂ ਉਸ ਨੂੰ ਨਾਲ ਦੀ ਨਾਲ ਹੀ ਕਲੀਅਰ ਕਰਾਂਗੇ।
ਠੀਕ ਹੈ।